ਗੋਲੀ ਦੀ ਸਪੀਡ ਤੇ ਗੱਡੀ ਆਈ ਆ, ਉਹਨੇ 4-5 ਗੱਡੀਆਂ ਸਾਰੀਆਂ ਧੂ ਕੇ ਅੱਗੇ ਭੰਨ ਹੀ ਦਿੱਤੀਆਂ ਸਾਰੀਆਂ ਗੱਡੀਆਂ। ਜੇ ਕੋਈ ਅੱਗੇ ਹੁੰਦਾ ਰਾਹਗੀਰ ਹੁੰਦਾ ਤੇ ਖਤਮ ਹੋ ਜਾਣਾ ਸੀ, ਭਾਵੇਂ 10 20 ਜਿੰਨੇ ਵੀ ਹੁੰਦੇ।
ਇਹਨੂੰ ਕੋਈ ਗੱਡੀ 'ਚ ਬੈਠਾ ਕੋਈ ਅਟੈਕ ਵਗੈਰਾ ਆ ਗਿਆ, ਜਿਵੇਂ ਕੋਈ ਮਤਲਬ ਇਹਦੇ ਕੋਲ ਰੇਸ ਦੱਬੀ ਗਈ ਅਤੇ ਉਹ ਅਗਾਂਹ ਜਿਹੜੀ ਅੱਗੇ ਖਲੋਤੀ ਸੀ ਪੰਜ ਚਾਰ ਗੱਡੀਆਂ, ਇੱਕ ਲੇਡੀ ਜੋ ਐਕਟਿਵਾ 'ਤੇ ਸੀ, ਉਹ ਸਾਰੀਆਂ ਗੱਡੀਆਂ ਦੇ ਵਿੱਚ ਇਹਦੀ ਗੱਡੀ ਵੱਜੀ ਆ।
ਉਹਨੂੰ ਸ਼ਾਇਦ ਕੋਈ ਅਟੈਕ ਆਇਆ ਜਾਂ ਕੋਈ ਨਸ਼ਾ ਕੀਤਾ ਹੁਣ ਪਤਾ ਨਹੀਂ, ਜਿਹੜਾ ਸਫਾਰੀ ਗੱਡੀ ਵਾਲਾ ਪਿੱਛੋਂ ਜਿਹਨੇ ਮਾਰੀਆਂ ਸਾਰੀਆਂ ਗੱਡੀਆਂ।
ਪਤਾ ਲੱਗਾ ਵੀ ਟ੍ਰੈਫਿਕ ਜਾਮ ਹੋਈ ਹੈ, ਫਿਰ ਆਣ ਕੇ ਵੇਖੇ ਤਾਂ ਐਕਸੀਡੈਂਟ ਹੋਇਆ, ਭਿਆਨਕ ਹੋਇਆ ਸੀ।
ਭਾਜੀ ਇੱਥੇ ਆਪਣਾ ਆਫਿਸ ਆ, ਲਾਈਨ ਸਿਰ ਗੱਡੀਆਂ ਰੋਡ ਸਾਈਡ ਤੇ ਲੱਗੀਆਂ ਸੀ ਬਿਲਕੁਲ, ਅੱਗੇ ਵੀ ਲੱਗਦੀਆਂ ਰੋਜ਼। ਤੇ ਪਿੱਛੋਂ ਸਫਾਰੀ ਗੱਡੀ ਆਈ ਆ, ਉਹਨੇ ਮੇਰੇ ਕੋਲ ਵੀਡੀਓ ਆ ਉਹਦੀ, ਮਤਲਬ ਜਿਸ ਤਰ੍ਹਾਂ ਸਿਕਿਉਰਿਟੀ ਗਾਰਡ ਦੱਸ ਰਹੇ ਆ ਵੀ ਗੋਲੀ ਦੀ ਸਪੀਡ ਤੇ ਗੱਡੀ ਆਈ ਆ, ਉਹਨੇ 4-5 ਗੱਡੀਆਂ ਸਾਰੀਆਂ ਧੂ ਕੇ ਅੱਗੇ ਭੰਨ ਹੀ ਦਿੱਤੀਆਂ ਸਾਰੀਆਂ ਗੱਡੀਆਂ। ਜੇ ਕੋਈ ਅੱਗੇ ਹੁੰਦਾ ਰਾਹਗੀਰ ਹੁੰਦਾ ਤੇ ਖਤਮ ਹੋ ਜਾਣਾ ਸੀ, ਭਾਵੇਂ 10 20 ਜਿੰਨੇ ਵੀ ਹੁੰਦੇ। ਬਹੁਤ ਜ਼ਿਆਦਾ ਮਾੜਾ ਐਕਸੀਡੈਂਟ ਹੋਇਆ, ਬਹੁਤ ਨੁਕਸਾਨ ਹੋਇਆ ਗੱਡੀਆਂ ਦਾ।
ਤੇ ਬਚਾਅ ਹੀ ਉਹ ਤਾਂ ਲੋਕ ਬੱਚੇ ਦਾ?
ਸ਼ਾਇਦ ਲੈ ਕੇ ਗਏ ਨੇ ਹਸਪੀਟਲ, ਹੁਣ ਪਤਾ ਨਹੀਂ ਕੀ ਹੋਣਾ ਉਹਨਾਂ ਨੂੰ।
ਜ਼ਖਮੀ ਕਿੰਨੇ ਕੁ ਹੋਏ ਪਤਾ ਲੱਗਾ ਜੀ?
ਹਾਂਜੀ, ਦੋਵੇਂ ਹੀ ਪਿਛਲੇ, ਮੇਰੀ ਗੱਡੀ ਤੇ ਖਾਲੀ ਆ, ਅਗਲੀ ਵੀ ਖਾਲੀ ਸੀ, ਤਿੰਨ ਗੱਡੀਆਂ ਖਾਲੀ ਸੀਗੀਆਂ।
ਜ਼ਖਮੀ ਕਿੰਨੇ ਕੁ ਹੋਏ ਨੇ?
ਇੱਕ ਜਿਹੜਾ ਪਿੱਛੇ ਹੈਗਾ ਸੀ ਡਰਾਈਵਰ, ਉਹ ਵੀ ਮੇਰੇ ਤੋਂ ਪਿਛਲੀ ਗੱਡੀ ਦਾ, ਉਹ ਸ਼ਾਇਦ ਉਹਨੂੰ ਜ਼ਖਮੀ ਹੋਇਆ ਜ਼ਿਆਦਾ, ਉਹਨੂੰ ਲੈ ਗਏ ਆ। ਉਹਨੂੰ ਸ਼ਾਇਦ ਕੋਈ ਅਟੈਕ ਆਇਆ ਜਾਂ ਕੋਈ ਨਸ਼ਾ ਕੀਤਾ ਹੁਣ ਪਤਾ ਨਹੀਂ, ਜਿਹੜਾ ਸਫਾਰੀ ਗੱਡੀ ਵਾਲਾ ਪਿੱਛੋਂ ਜਿਹਨੇ ਮਾਰੀਆਂ ਸਾਰੀਆਂ ਗੱਡੀਆਂ, ਉਹ ਹੁਣ ਮੈਡੀਕਲ ਟੈਸਟ ਹੋਣਗੇ ਉਹਦੇ ਫਿਰ ਪਤਾ ਲੱਗੇਗਾ।
15-20 ਮਿੰਟ ਪਹਿਲਾਂ ਇੱਕ ਪਤਾ ਲੱਗਾ ਵੀ ਟ੍ਰੈਫਿਕ ਜਾਮ ਹੋਈ ਹੈ, ਫਿਰ ਆਣ ਕੇ ਵੇਖੇ ਤਾਂ ਐਕਸੀਡੈਂਟ ਹੋਇਆ, ਭਿਆਨਕ ਹੋਇਆ ਸੀ। ਇੱਕ ਮੁੰਡਾ ਮਨਜਿੰਦਰ ਹੈ, ਕੈਨੇਡਾ ਦਾ ਸਿਟੀਜ਼ਨ ਆ, ਇਹਨੂੰ ਕੋਈ ਗੱਡੀ 'ਚ ਬੈਠਾ ਕੋਈ ਅਟੈਕ ਵਗੈਰਾ ਆ ਗਿਆ, ਜਿਵੇਂ ਕੋਈ ਮਤਲਬ ਇਹਦੇ ਕੋਲ ਰੇਸ ਦੱਬੀ ਗਈ ਅਤੇ ਉਹ ਅਗਾਂਹ ਜਿਹੜੀ ਅੱਗੇ ਖਲੋਤੀ ਸੀ ਪੰਜ ਚਾਰ ਗੱਡੀਆਂ, ਇੱਕ ਲੇਡੀ ਜੋ ਐਕਟਿਵਾ 'ਤੇ ਸੀ, ਅਤੇ ਉਹ ਸਾਰੀਆਂ ਗੱਡੀਆਂ ਦੇ ਵਿੱਚ ਇਹਦੀ ਗੱਡੀ ਵੱਜੀ ਆ ਅਤੇ ਫਿਰ ਇਹਦੇ ਕੋਲ ਬੰਦ ਵੀ ਨਹੀਂ ਹੋਈ, ਉਹ ਉਸ ਤਰ੍ਹਾਂ ਹੀ ਸਲਿੱਪ ਕੱਢੇ ਆ ਟਾਇਰਾਂ ਨੇ ਅਤੇ ਉਹ ਇੱਕ ਮਤਲਬ ਜੇ ਥੋੜ੍ਹਾ ਸਮਾਂ ਨਾ ਇਹਨੂੰ ਬੰਦ ਕਰਦੇ ਤਾਂ ਉਹ ਬਲਾਸਟ ਵੀ ਹੋ ਸਕਦਾ ਸੀ। ਅਤੇ ਚਲੋ ਇਹਦੇ ਕੋਈ ਜ਼ਖਮੀ ਨੇ ਜਿਹੜੇ, ਉਹਨਾਂ ਨੂੰ ਹੋਸਪਿਟਲ ਲਿਆਂਦਾ ਮੌਕੇ 'ਤੇ। ਬਾਕੀ SHO city ਸਾਹਿਬ ਨਾਲ ਸੰਪਰਕ ਹੋਇਆ, ਬਾਕੀ ਉਹ ਕਰਨਗੇ ਜੋ ਵੀ ਕਰਨਾ ਜੀ।
ਤੇ ਕਿੰਨੇ ਜ਼ਖਮੀ ਹੋਏ ਸਰ ਪਤਾ ਲੱਗਾ?
ਇਹਦੇ ਤਿੰਨ ਚਾਰ ਬੰਦੇ ਜ਼ਖਮੀ ਹੋਏ ਨੇ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਉਹਨਾਂ ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਇਹਨੂੰ ਜ਼ਿਆਦਾ ਹੀ, ਇਹਨੂੰ ਲੈਣ ਦਾ ਬਚਾਤਾ ਟਾਈਮ ਨਾਲ ਅਤੇ ਬਾਕੀ ਬਚਾਅ ਹੀ ਜੀ।
ਗੋਲੀ ਦੀ ਸਪੀਡ ਤੇ ਗੱਡੀ ਆਈ ਆ, ਉਹਨੇ 4-5 ਗੱਡੀਆਂ ਸਾਰੀਆਂ ਧੂ ਕੇ ਅੱਗੇ ਭੰਨ ਹੀ ਦਿੱਤੀਆਂ ਸਾਰੀਆਂ ਗੱਡੀਆਂ। ਜੇ ਕੋਈ ਅੱਗੇ ਹੁੰਦਾ ਰਾਹਗੀਰ ਹੁੰਦਾ ਤੇ ਖਤਮ ਹੋ ਜਾਣਾ ਸੀ, ਭਾਵੇਂ 10 20 ਜਿੰਨੇ ਵੀ ਹੁੰਦੇ।
ਇਹਨੂੰ ਕੋਈ ਗੱਡੀ 'ਚ ਬੈਠਾ ਕੋਈ ਅਟੈਕ ਵਗੈਰਾ ਆ ਗਿਆ, ਜਿਵੇਂ ਕੋਈ ਮਤਲਬ ਇਹਦੇ ਕੋਲ ਰੇਸ ਦੱਬੀ ਗਈ ਅਤੇ ਉਹ ਅਗਾਂਹ ਜਿਹੜੀ ਅੱਗੇ ਖਲੋਤੀ ਸੀ ਪੰਜ ਚਾਰ ਗੱਡੀਆਂ, ਇੱਕ ਲੇਡੀ ਜੋ ਐਕਟਿਵਾ 'ਤੇ ਸੀ, ਉਹ ਸਾਰੀਆਂ ਗੱਡੀਆਂ ਦੇ ਵਿੱਚ ਇਹਦੀ ਗੱਡੀ ਵੱਜੀ ਆ।
ਉਹਨੂੰ ਸ਼ਾਇਦ ਕੋਈ ਅਟੈਕ ਆਇਆ ਜਾਂ ਕੋਈ ਨਸ਼ਾ ਕੀਤਾ ਹੁਣ ਪਤਾ ਨਹੀਂ, ਜਿਹੜਾ ਸਫਾਰੀ ਗੱਡੀ ਵਾਲਾ ਪਿੱਛੋਂ ਜਿਹਨੇ ਮਾਰੀਆਂ ਸਾਰੀਆਂ ਗੱਡੀਆਂ।
ਪਤਾ ਲੱਗਾ ਵੀ ਟ੍ਰੈਫਿਕ ਜਾਮ ਹੋਈ ਹੈ, ਫਿਰ ਆਣ ਕੇ ਵੇਖੇ ਤਾਂ ਐਕਸੀਡੈਂਟ ਹੋਇਆ, ਭਿਆਨਕ ਹੋਇਆ ਸੀ।
ਭਾਜੀ, ਇੱਥੇ ਆਪਣਾ ਆਫਿਸ ਆ, ਲਾਈਨ ਸਿਰ ਗੱਡੀਆਂ ਰੋਡ ਸਾਈਡ ਤੇ ਲੱਗੀਆਂ ਸੀ ਬਿਲਕੁਲ, ਅੱਗੇ ਵੀ ਲੱਗਦੀਆਂ ਰੋਜ਼। ਤੇ ਪਿੱਛੋਂ ਸਫਾਰੀ ਗੱਡੀ ਆਈ ਆ, ਉਹਨੇ ਮੇਰੇ ਕੋਲ ਵੀਡੀਓ ਆ ਉਹਦੀ, ਮਤਲਬ ਜਿਸ ਤਰ੍ਹਾਂ ਸਿਕਿਉਰਿਟੀ ਗਾਰਡ ਦੱਸ ਰਹੇ ਆ ਵੀ ਗੋਲੀ ਦੀ ਸਪੀਡ ਤੇ ਗੱਡੀ ਆਈ ਆ, ਉਹਨੇ 4-5 ਗੱਡੀਆਂ ਸਾਰੀਆਂ ਧੂ ਕੇ ਅੱਗੇ ਭੰਨ ਹੀ ਦਿੱਤੀਆਂ ਸਾਰੀਆਂ ਗੱਡੀਆਂ। ਜੇ ਕੋਈ ਅੱਗੇ ਹੁੰਦਾ, ਰਾਹਗੀਰ ਹੁੰਦਾ ਤੇ ਖਤਮ ਹੋ ਜਾਣਾ ਸੀ, ਭਾਵੇਂ 10 20 ਜਿੰਨੇ ਵੀ ਹੁੰਦੇ। ਬਹੁਤ ਜ਼ਿਆਦਾ ਮਾੜਾ ਐਕਸੀਡੈਂਟ ਹੋਇਆ, ਬਹੁਤ ਨੁਕਸਾਨ ਹੋਇਆ ਗੱਡੀਆਂ ਦਾ।
ਤੇ ਬਚਾਅ ਹੀ ਉੱਦਾਂ ਲੋਕ ਬੱਚਿਆਂ ਦਾ?
ਸ਼ਾਇਦ ਲੈ ਕੇ ਗਏ ਨੇ ਹਸਪੀਟਲ, ਹੁਣ ਪਤਾ ਨਹੀਂ ਕੀ ਹੁੰਦਾ ਉਹਨਾਂ ਦਾ।
ਜ਼ਖਮੀ ਕਿੰਨੇ ਕੁ ਹੋਏ ਪਤਾ ਲੱਗਾ ਜੀ?
ਹਾਂਜੀ, ਦੋਵੇਂ ਹੀ ਪਿਛਲੀ, ਮੇਰੀ ਗੱਡੀ ਤੇ ਖਾਲੀ ਆ, ਅਗਲੀ ਵੀ ਖਾਲੀ ਸੀ, ਤਿੰਨ ਗੱਡੀਆਂ ਖਾਲੀ ਸੀਗੀਆਂ।
ਜ਼ਖਮੀ ਕਿੰਨੇ ਕੁ ਹੋਏ ਨੇ?
ਇੱਕ ਜਿਹੜਾ ਪਿੱਛੇ ਹੈਗਾ ਸੀ ਡਰਾਈਵਰ, ਉਹ ਵੀ ਮੇਰੇ ਤੋਂ ਪਿਛਲੀ ਗੱਡੀ ਦਾ, ਉਹ ਸ਼ਾਇਦ ਉਹਨੂੰ ਜ਼ਖਮੀ ਹੋਇਆ ਜ਼ਿਆਦਾ, ਉਹਨੂੰ ਲੈ ਗਏ ਆ। ਉਹਨੂੰ ਸ਼ਾਇਦ ਕੋਈ ਅਟੈਕ ਆਇਆ ਜਾਂ ਕੋਈ ਨਸ਼ਾ ਕੀਤਾ, ਹੁਣ ਪਤਾ ਨਹੀਂ। ਜਿਹੜਾ ਸਫਾਰੀ ਗੱਡੀ ਵਾਲਾ ਪਿੱਛੋਂ ਜਿਹਨੇ ਮਾਰੀਆਂ ਸਾਰੀਆਂ ਗੱਡੀਆਂ, ਉਹ ਹੁਣ ਮੈਡੀਕਲ ਟੈਸਟ ਹੋਣਗੇ ਉਹਦੇ, ਫਿਰ ਪਤਾ ਲੱਗੇਗਾ।
15-20 ਮਿੰਟ ਪਹਿਲਾਂ ਇੱਕ ਪਤਾ ਲੱਗਾ ਵੀ ਟ੍ਰੈਫਿਕ ਜਾਮ ਹੋਈ ਹੈ, ਫਿਰ ਆਣ ਕੇ ਵੇਖੇ ਤਾਂ ਐਕਸੀਡੈਂਟ ਹੋਇਆ, ਭਿਆਨਕ ਹੋਇਆ ਸੀ। ਇੱਕ ਮੁੰਡਾ ਮਨਜਿੰਦਰ ਹੈ, ਕੈਨੇਡਾ ਦਾ ਸਿਟੀਜ਼ਨ ਆ, ਇਹਨੂੰ ਕੋਈ ਗੱਡੀ 'ਚ ਬੈਠਿਆਂ ਕੋਈ ਅਟੈਕ ਵਗੈਰਾ ਆ ਗਿਆ, ਜਿਵੇਂ ਕੋਈ ਮਤਲਬ ਇਹਦੇ ਕੋਲ ਰੇਸ ਦੱਬੀ ਗਈ ਅਤੇ ਉਹ ਅਗਾਂਹ ਜਿਹੜੀ ਅੱਗੇ ਖਲੋਤੀ ਸੀ ਪੰਜ ਚਾਰ ਗੱਡੀਆਂ, ਇੱਕ ਲੇਡੀ ਜੋ ਐਕਟਿਵਾ 'ਤੇ ਸੀ, ਅਤੇ ਉਹ ਸਾਰੀਆਂ ਗੱਡੀਆਂ ਦੇ ਵਿੱਚ ਇਹਦੀ ਗੱਡੀ ਵੱਜੀ ਆ ਅਤੇ ਫਿਰ ਇਹਦੇ ਕੋਲ ਬੰਦ ਵੀ ਨਹੀਂ ਹੋਈ, ਉਹ ਉਸ ਤਰ੍ਹਾਂ ਹੀ ਸਲਿੱਪ ਕੱਢੇ ਆ ਟਾਇਰਾਂ ਨੇ। ਅਤੇ ਉਹ ਇੱਕ ਮਤਲਬ ਜੇ ਥੋੜ੍ਹਾ ਸਮਾਂ ਨਾ ਇਹਨੂੰ ਬੰਦ ਕਰਦੇ ਤਾਂ ਉਹ ਬਲਾਸਟ ਵੀ ਹੋ ਸਕਦਾ ਸੀ। ਅਤੇ ਚਲੋ ਇਹਦੇ ਕੋਈ ਜ਼ਖਮੀ ਨੇ ਜਿਹੜੇ, ਉਹਨਾਂ ਨੂੰ ਹੋਸਪਿਟਲ ਲਿਆਂਦਾ ਮੌਕੇ 'ਤੇ। ਬਾਕੀ SHO city ਸਾਹਿਬ ਨਾਲ ਸੰਪਰਕ ਹੋਇਆ, ਬਾਕੀ ਉਹ ਕਰਨਗੇ ਜੋ ਵੀ ਕਰਨਾ ਜੀ।
ਇਹ ਕਿੰਨੇ ਜ਼ਖਮੀ ਹੋਏ ਸਰ ਪਤਾ ਲੱਗਾ?
ਇਹਦੇ ਤਿੰਨ ਚਾਰ ਬੰਦੇ ਜ਼ਖਮੀ ਹੋਏ ਨੇ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਉਹਨਾਂ ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਇਹਨੂੰ ਜ਼ਿਆਦਾ ਹੀ, ਇਹਨੂੰ ਲੈਣ ਦਾ ਬਚਾਤਾ ਟਾਈਮ ਨਾਲ ਅਤੇ ਬਾਕੀ ਬਚਾਅ ਹੀ ਹੈ ਜੀ।